ਜਿਹੜੀ ਤੁਹਾਨੂੰ ਇਹ ਗੱਲ ਸੁਣਾਉਣ ਲੱਗਿਆ ਨਾ ਬਾਈ ਮੈਂ, ਇਹ ਗੱਲ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜੂ। ਇਹ ਕਹਾਣੀ ਆ ਇੱਕ ਅਭਿਸ਼ੇਕ ਮਲਿਕ ਨਾਮ ਦੇ ਮੁੰਡੇ ਦੀ। 20 ਸਾਲ ਦਾ ਮੁੰਡਾ ਸੀ। 2021 ਦੇ ਵਿੱਚ ਦੁਪਹਿਰੇ 12 ਕੁ ਵਜੇ ਥੱਕਿਆ ਹਾਰਿਆ ਆਪਦੇ ਘਰੇ ਆਇਆ। ਦੋਸਤਾਂ ਨਾਲ ਪਾਰਟੀ ਕਰਨ ਤੋਂ ਬਾਅਦ ਜਦੋਂ ਘਰੇ ਆਇਆ, ਆ ਕੇ ਆਪਦੇ ਮੇਨ ਗੇਟ ਦਾ ਬੂਹਾ ਖੜਕਾਇਆ, ਕੁੰਡਾ ਖੜਕਾਇਆ ਜਾ ਕੇ, ਤਾਂ ਕਿਸੇ ਨੇ ਗੇਟ ਅੰਦਰੋਂ ਨਾ ਖੋਲ੍ਹਿਆ। ਤੇ ਫਿਰ ਉਹਨੇ ਆਪਣੀ ਭੈਣ ਨੂੰ ਫੋਨ ਲਾਇਆ ਤਿੰਨ ਚਾਰ ਵਾਰੀ, ਉਹਦੀ ਭੈਣ ਨੇ ਫੋਨ ਨਾ ਚੱਕਿਆ। ਉਸ ਤੋਂ ਬਾਅਦ ਆਪਣੀ ਮਾਂ ਨੂੰ ਤੇ ਆਪਣੀ ਨਾਨੀ ਨੂੰ, ਉਹਦੀ ਨਾਨੀ ਵੀ ਉੱਥੇ ਹੀ ਰਹਿੰਦੀ ਸੀ। ਤੇ ਉਸ ਤੋਂ ਬਾਅਦ 4 ਨੰਬਰ ਤੇ ਆਪਦੇ ਪਿਓ ਨੂੰ ਫੋਨ ਲਾਇਆ, ਪਿਓ ਨੇ ਵੀ ਫੋਨ ਨਾ ਚੱਕਿਆ। ਤਾਂ ਜਦੋਂ ਕੁੰਡਾ ਖੜਕਾਈ ਗਿਆ, ਆਂਢੀ ਗੁਆਂਢੀ ਬਾਹਰੇ ਆ ਗਏ ਤੇ ਪੁੱਛਣ ਲੱਗੇ, "ਪੁੱਤ, ਕੀ ਗੱਲ ਹੋ ਗਈ? ਬਾਹਰੇ ਖੜ੍ਹਾ, ਤੈਨੂੰ ਗੇਟ ਨਹੀਂ, ਕੋਈ ਦਰਵਾਜ਼ਾ ਨਹੀਂ ਖੋਲ੍ਹ ਰਿਹਾ।" ਉਹਨੇ ਦੱਸਿਆ ਆਪਦੇ ਗੁਆਂਢੀਆਂ ਨੂੰ ਕਿ ਮੈਨੂੰ ਕਾਫੀ ਟਾਈਮ ਹੋ ਗਿਆ, ਮੈਂ ਦਰਵਾਜ਼ਾ ਖੜਕਾਈ ਜਾਂਦਾ, ਕਿਸੇ ਨੇ ਮੈਨੂੰ ਗੇਟ ਨਹੀਂ ਖੋਲ੍ਹਿਆ। ਤੇ ਉਹ ਬਹੁਤ ਡਰ ਗਿਆ। ਉਹਨੇ ਆਪਣੇ ਮਾਮੇ ਨੂੰ ਫੋਨ ਕਰਿਆ ਤੇ ਮਾਮਾ ਜਦੋਂ ਪਹੁੰਚਿਆ, ਉਹਦੇ ਫੋਨ ਕਰਨ ਤੇ ਅੱਧੇ ਪੌਣੇ ਘੰਟੇ ਬਾਅਦ ਉਹਦਾ ਮਾਮਾ ਉਹਦੇ ਕੋਲੇ ਪਹੁੰਚਿਆ ਤੇ ਦੇਖਿਆ ਵੀ ਭਾਈ ਕੀ ਗੱਲ ਹੋ ਗਈ। ਸਾਰੇ ਜਣੇ ਸਹਿਮੇ ਹੋਏ, ਸਾਰਿਆਂ ਦੇ ਮਨ ਦੇ ਵਿੱਚ ਡਰ ਵੀ ਫੋਨ ਵੀ ਨਹੀਂ ਕੋਈ ਚੱਕ ਰਿਹਾ ਅੰਦਰੋਂ। ਤਾਂ ਉਹਦੇ ਮਾਮੇ ਨੇ ਆ ਕੇ ਜਿਹੜਾ ਮੇਨ ਗੇਟ ਸੀ, ਉਹਨੂੰ ਧੱਕੇ ਮਾਰ-ਮਾਰ ਕੇ ਗੁਆਂਢੀਆਂ ਦੀ ਮਦਦ ਦੇ ਨਾਲ ਤੋੜਤਾ ਤੇ ਅੰਦਰ ਐਂਟਰ ਹੋਏ। ਜਦੋਂ ਅੰਦਰ ਜਾ ਕੇ ਉਹਨਾਂ ਨੇ ਦੇਖਿਆ, ਸਾਰੀ ਕੋਠੀ ਖੂਨ ਦੇ ਨਾਲ ਲੱਥ-ਪੱਥ ਹੋਈ ਪਈ ਸੀ। ਤੇ ਜਾ ਕੇ ਜਦੋਂ ਦੇਖਿਆ ਲੋਬੀ ਦੇ ਵਿੱਚ ਮੁੰਡੇ ਦਾ ਪਿਓ, ਅੱਗੇ ਦੇਖਿਆ ਉਹਦੀ ਭੈਣ, ਅੱਗੇ ਦੇਖਿਆ ਉਹਦੀ ਨਾਨੀ, ਉਹਦੀ ਮਾਂ, ਸਾਰੇ ਜਣਿਆਂ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਚਾਰੇ ਜਣਿਆਂ ਦਾ ਕਤਲ ਕੀਤਾ ਪਿਆ। ਮੌਕੇ ਨੂੰ ਦੇਖਦੇ ਹੋਏ ਗੁਆਂਢੀਆਂ ਨੇ, ਉਹਦੇ ਮਾਮੇ ਨੇ ਪੁਲਿਸ ਨੂੰ ਬੁਲਾਇਆ, ਪੁਲਿਸ ਨੂੰ ਫੋਨ ਕੀਤਾ। ਜਦੋਂ ਪੁਲਿਸ ਨੇ ਆ ਕੇ ਦੇਖਿਆ, ਪੁਲਿਸ ਦਾ ਸ਼ੱਕ ਉਸੇ ਮੁੰਡੇ ਤੇ, ਅਭਿਸ਼ੇਕ ਮਲਿਕ ਤੇ ਗਿਆ। ਉਹਦਾ ਸ਼ੱਕ ਪੁਲਿਸ ਦਾ ਉਸ ਮੁੰਡੇ ਤੇ ਇਸ ਕਰਕੇ ਗਿਆ ਕਿ ਚਾਰੇ ਜਣਿਆਂ ਦੇ ਗੋਲੀ ਸੀ ਜਿਹੜੀ ਨਾ ਬਾਈ, ਉਹ ਫਾਇਰ ਸਿਰ ਦੇ ਵਿੱਚ ਹੋਈ ਸੀ, ਬਹੁਤ ਨੇੜੇ ਤੋਂ ਗੋਲੀ ਮਾਰੀ ਸੀ। ਪੁਲਿਸ ਨੂੰ ਲੱਗਿਆ ਕਿ ਇੰਨੀ ਨੇੜੇ ਤੋਂ ਗੋਲੀ ਕੋਈ ਜਾਣ ਪਛਾਣ ਵਾਲਾ ਹੀ ਮਾਰ ਸਕਦਾ, ਘਰ ਦਾ ਮੈਂਬਰ ਜਾਂ ਕੋਈ ਇਹਨਾਂ ਦੀ ਜਾਣ ਪਛਾਣ ਵਾਲਾ ਮਾਰ ਸਕਦਾ, ਜਿਹੜਾ ਇਹਨਾਂ ਦੇ ਜਮਾਂ ਬਿਲਕੁਲ ਨਜ਼ਦੀਕ ਬੈਠ ਕੇ ਗੱਲਾਂ ਕਰ ਸਕਦਾ ਹੋਵੇ। ਤਾਂ ਪੁਲਿਸ ਉਸ ਅਭਿਸ਼ੇਕ ਮੁੰਡੇ ਨੂੰ ਫੜ ਕੇ ਲੈ ਗਈ, ਉਹ ਤੋਂ ਪੁੱਛਗਿੱਛ ਕੀਤੀ ਤੇ ਜਾ ਕੇ CCTV ਕੈਮਰੇ ਫਰੋਲੇ। ਉਹਦੇ ਕਹਿਣ ਤੇ ਉਹਨੇ ਕਿਹਾ ਵੀ ਮੈਂ ਆਪਣੇ ਹੋਟਲ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਪਾਰਟੀ ਤੇ ਸੀ। ਤੇ ਜਦੋਂ ਜਾ ਕੇ ਹੋਟਲ ਦੇ CCTV ਕੈਮਰੇ ਦੇਖੇ ਤਾਂ ਉੱਥੇ ਉਹਨੂੰ ਕਲੀਨ ਚਿੱਟ ਦੇਤੀ ਕਿ ਭਾਈ ਤੂੰ ਠੀਕ ਹੈ, ਤੂੰ ਸਹੀ ਹੈ ਆਪਦੀ ਥਾਂ ਤੇ, ਵੀ ਤੇਰਾ ਇਹਦੇ 'ਚ ਕੋਈ ਕਸੂਰ ਨਹੀਂ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਉਹ ਹੋਟਲ ਦੇ ਵਿੱਚ ਸੀ। CCTV ਕੈਮਰਿਆਂ ਦੇ ਵਿੱਚ ਸਭ ਕੁਝ। ਜਦੋਂ ਕਲੀਨ ਚਿੱਟ ਉਹਨੂੰ ਦੇਤੀ ਤਾਂ ਫਿਰ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹਨਾਂ ਦੇ ਮੁੰਡੇ ਨੂੰ, ਉਹ ਬੱਚੇ ਨੂੰ, ਜਿਹੜਾ 20 ਸਾਲ ਦਾ ਮੁੰਡਾ ਸੀ ਅਭਿਸ਼ੇਕ ਮਲਿਕ, ਉਹਨੂੰ ਛੱਡਤਾ। ਤੇ ਪੁਲਿਸ ਦੀ ਨਜ਼ਰ ਉਹਦੀ ਫਿਰ ਵੀ ਉਸ ਮੁੰਡੇ ਤੇ ਸੀ ਕਿ ਹੋਰ ਤਾਂ ਕੋਈ ਕਤਲ ਕਰ ਨਹੀਂ ਸਕਦਾ, ਕਿਉਂਕਿ ਨੇੜੇ ਤੋਂ ਗੋਲੀਆਂ ਵੱਜੀਆਂ ਹੋਈਆਂ ਨੇ ਚਾਰਾਂ ਜਣਿਆਂ ਦੇ।
ਤਾਂ ਹੁੰਦਾ ਕੀ, ਆਖਿਰਕਾਰ ਜਿਹੜੀਆਂ ਬੋਡੀਆਂ ਸੀ, ਚਾਰੇ ਡੈੱਡ ਬੋਡੀਆਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਤੇ ਫਿਰ ਉਸੇ ਮੁੰਡੇ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਬੁਲਾਇਆ ਗਿਆ। ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ, ਸਖਤੀ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਡਰਾ ਧਮਕਾ ਕੇ, ਜਿਵੇਂ ਵੀ ਪੁਲਿਸ ਦਾ ਤਰੀਕਾ ਹੁੰਦਾ, ਤੇ ਉਸ ਅਭਿਸ਼ੇਕ ਮੁੰਡੇ ਨੂੰ ਪੁੱਛਿਆ ਕਿ ਦੱਸ ਕਤਲ ਕਿਉਂ ਕੀਤੇ ਨੇ, ਤਾਂ ਉਹਨੇ ਸਾਰੀ ਸੱਚਾਈ ਬਿਆਨ ਕਰਤੀ। ਉਹਨੇ ਆਖਿਆ ਕਿ ਇਹ 2-3 ਸਾਲ ਤੋਂ ਪਹਿਲਾਂ ਤੋਂ ਸਾਡੇ ਘਰੇ ਇੱਕ ਕਲੇਸ਼ ਚੱਲਦਾ ਆ ਰਿਹਾ। ਮੈਂ ਪੜ੍ਹਨ ਵਾਸਤੇ ਦਿੱਲੀ ਗਿਆ, ਦਿੱਲੀ ਦੇ ਵਿੱਚ ਜਾ ਕੇ ਮੇਰੀ ਇੱਕ ਦੋਸਤੀ ਜਿਹੜੀ ਹੋਈ ਨਾ, ਉਹ ਸੰਦੀਪ ਨਾਮ ਦੇ ਮੁੰਡੇ ਨਾਲ ਹੋਈ। ਤੇ ਜਿਹੜਾ ਮੁੰਡਾ ਸੀ ਇਹ ਕਹਿੰਦਾ, ਜਦੋਂ ਉਹਦੇ ਨਾਲ ਦੋਸਤੀ ਹੋਈ ਮੇਰੀ ਤਾਂ ਉਹਦੇ ਨਾਲ ਮੈਂ ਸਰੀਰਕ ਸੰਬੰਧ ਵੀ ਬਣਾਏ, ਕਿਉਂਕਿ ਇਹ ਮੁੰਡਾ ਜਿਹੜਾ ਸੀਗਾ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਗੁਣ ਸੀ ਉਹ ਕੁੜੀਆਂ ਵਾਲੇ ਸੀ। ਉਹਦੇ ਨਾਲ ਸੰਬੰਧ ਬਣਾਏ, ਕੁਕਰਮ ਕੀਤਾ, ਮਾੜਾ ਚੰਗਾ ਕੰਮ ਕੀਤਾ ਤੇ ਉਹਦੇ ਨਾਲ ਇਸ ਅਭਿਸ਼ੇਕ ਨੂੰ ਪਿਆਰ ਹੋ ਗਿਆ। ਅਭਿਸ਼ੇਕ ਦੇ ਦੱਸਣ ਦੇ ਮੁਤਾਬਕ, ਜਿਵੇਂ ਪੁਲਿਸ ਨੂੰ ਅਭਿਸ਼ੇਕ ਨੇ ਗੱਲ ਦੱਸੀ, ਤਾਂ ਸਾਰੀ ਵਾਰਦਾਤ ਜਦੋਂ ਦੱਸੀ ਗਿਆ ਉਹ ਕਿ ਮੈਂ ਘਰੇ ਆਪਣੇ ਦੋਸਤ ਨੂੰ ਜਦੋਂ ਮੈਂ ਦਿੱਲੀ ਦੇ ਵਿੱਚ ਛੱਡ ਕੇ ਛੁੱਟੀਆਂ ਦੇ ਵਿੱਚ ਆ ਜਾਂਦਾ ਪਿੰਡ, ਮੇਰਾ ਜੀਅ ਨਾ ਲੱਗਦਾ, ਮੈਂ ਉਹਦੇ ਨਾਲ ਫੋਨ ਤੇ ਗੱਲਾਂ ਕਰਦਾ। ਤਾਂ ਫਿਰ ਹੌਲੀ ਹੌਲੀ ਸੰਦੀਪ, ਜਿਹਦੇ ਨਾਲ ਮੈਂ ਸਰੀਰਕ ਸੰਬੰਧ ਬਣਾਉਂਦਾ ਸੀ, ਆਪਣੀ ਜਿਹੜੀ ਜਿਸਮ ਦੀ ਭੁੱਖ ਆ ਉਹ ਮਿਟਾਉਂਦਾ ਸੀ, ਹੌਲੀ ਹੌਲੀ ਕਰਕੇ ਉਹ ਸਾਡੇ ਘਰੇ ਉਹ ਮੁੰਡੇ ਦਾ ਆਉਣਾ ਜਾਣਾ ਬਣ ਗਿਆ। ਤੇ ਘਰੇ ਵੀ ਇਹ ਹੋ ਗਿਆ ਵੀ ਚਲੋ ਆਮ ਹੀ ਚਲੋ ਮੁੰਡਿਆਂ ਦੇ ਯਾਰ ਦੋਸਤ ਮਿੱਤਰ ਹੁੰਦੇ ਨੇ, ਇਸੇ ਤਰ੍ਹਾਂ ਹੀ ਸਾਡੇ ਘਰੇ ਲੱਗਿਆ ਮੇਰੇ ਮਾਂ ਪਿਓ ਨੂੰ ਵੀ ਚਲੋ ਇਹਦਾ ਦੋਸਤ ਹੈ, ਆਉਣ ਜਾਣ ਲੱਗਿਆ ਘਰੇ। ਤਾਂ ਇੱਕ ਦਿਨ ਜਦੋਂ ਮੇਰੇ ਕੋਲੇ ਰਾਤ ਨੂੰ ਉਹ ਸੰਦੀਪ ਮੁੰਡਾ ਜਿਹੜਾ ਸੀਗਾ ਮੇਰਾ ਦੋਸਤ, ਉਹ ਰਾਤ ਨੂੰ ਰਿਹਾ ਮੇਰੇ ਕੋਲੇ, ਰਾਤ ਗੁਜ਼ਾਰੀ ਉਹਨੇ। ਸਾਨੂੰ ਆਪਸ ਦੇ ਵਿੱਚ ਸੰਬੰਧ ਬਣਾਉਂਦਿਆਂ ਨੂੰ ਮੇਰੀ ਭੈਣ ਨੇ ਦੇਖ ਲਿਆ। ਤਾਂ ਮੇਰੀ ਭੈਣ ਨੇ ਘਰੇ ਮੇਰੇ ਡੈਡੀ ਨੂੰ, ਮੇਰੀ ਮਾਂ ਨੂੰ ਗੱਲ ਦੱਸੀ ਜਦੋਂ, ਤਾਂ ਉਹਨਾਂ ਨੇ ਬੜਾ ਪਛਤਾਇਆ ਕਿ ਸਾਡਾ ਐਡੀ ਵੱਡੀ ਜਾਇਦਾਦ ਦਾ ਮਾਲਕ ਸਾਡਾ ਪੁੱਤ ਕਿਹੜੇ ਰਾਹ ਤੇ ਤੁਰ ਪਿਆ, ਤੇ ਉਹਨਾਂ ਨੂੰ ਬੜਾ ਪਛਤਾਵਾ ਹੋਇਆ। ਤੇ ਫਿਰ ਕਹਿੰਦਾ ਮੈਂ ਖੁੱਲ੍ਹ ਕੇ ਸਾਰੀ ਗੱਲ ਘਰੇ ਦੱਸੀ ਕਿ ਮੈਂ ਇੰਨੀ ਘੁਟਨ ਦੇ ਵਿੱਚ ਨਹੀਂ ਜਿਉਂ ਸਕਦਾ, ਮੈਨੂੰ ਇਸ ਤਰ੍ਹਾਂ ਰਹਿਣਾ ਬਿਲਕੁਲ ਵੀ ਠੀਕ ਨਹੀਂ ਲੱਗਦਾ, ਵੀ ਮੈਂ ਆਪਣਾ ਜੈਂਡਰ ਚੇਂਜ ਕਰਵਾਉਣਾ ਚਾਹੁੰਦਾ ਤੇ ਸੰਦੀਪ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤਾਂ ਘਰ ਦੇ ਵਿੱਚ ਸਨਾਟਾ ਛਾ ਗਿਆ। ਸਨਾਟਾ ਛਾਉਣ ਤੋਂ ਬਾਅਦ ਉਸ ਸੰਦੀਪ ਨੂੰ ਉੱਥੋਂ ਭਜਾਤਾ ਤੇ ਉਸ ਤੋਂ ਬਾਅਦ ਜਿਹੜਾ ਮੁੰਡਾ ਸੀਗਾ ਅਭਿਸ਼ੇਕ, ਉਹਦਾ ਫੋਨ ਖੋਹ ਲਿਆ। 20-25 ਦਿਨ ਉਹਨੂੰ ਫੋਨ ਨਾ ਦਿੱਤਾ। 20-25 ਦਿਨਾਂ ਬਾਅਦ ਫੇਰ ਜਦੋਂ ਫੋਨ ਦਿੱਤਾ, ਸਖਤਾਈ ਰੱਖੀ ਪੂਰੀ ਫੁੱਲ ਉਹ 'ਤੇ, ਮਤਲਬ ਕਿ ਜਦੋਂ ਘਰੇ ਆਉਂਦਾ ਜਾਂਦਾ, ਬਾਹਰ ਅੰਦਰ ਆਉਂਦਾ ਜਾਂਦਾ, ਸਾਰੀ ਉਹਦੀ ਜਿਹੜੀਆਂ ਐਕਟੀਵਿਟੀ ਸੀ ਉਹ 'ਤੇ ਨਿਗਾਹ ਰੱਖਣੀ ਸ਼ੁਰੂ ਕਰਤੀ, ਕਿੱਥੇ ਜਾਂਦਾ, ਕਿੱਥੇ ਆਉਂਦਾ, ਕੀ ਕਰਦਾ। ਤਾਂ ਉਹਨੇ ਕੀ ਕਰਿਆ, ਇੱਕ ਦਿਨ ਆਪਣੇ ਸੰਦੀਪ ਦੇ ਨਾਲ, ਆਪਣੇ ਸੰਦੀਪ ਦੋਸਤ ਦੇ ਨਾਲ ਮਿਲ ਕੇ, ਹੁਣ ਚੰਗੇ ਘਰੋਂ ਸੀ, ਰਿਚ ਫੈਮਿਲੀ ਸੀ, ਵਧੀਆ ਚੰਗਾ ਪੈਸਾ ਸੀ, ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦੇ ਘਰੇ ਅਸਲਾ ਵੀ ਸੀ, ਇੱਕ ਪਿਸਟਲ ਵੀ ਸੀ। ਉਹ ਪਿਸਟਲ ਉਹਦੇ ਪਿਓ ਨੇ ਸੰਦੀਪ ਆਪਣੇ ਇਹਨੂੰ ਅਭਿਸ਼ੇਕ ਮੁੰਡੇ ਨੂੰ ਚਲਾਉਣਾ ਸਿਖਾਤਾ ਵੀ ਕਿਵੇਂ ਚੱਲਦਾ ਹੁੰਦਾ, ਛੋਟੀ ਉਮਰ ਦੇ ਵਿੱਚ ਹੀ। ਤੇ ਉਹਨੂੰ ਚਲਾਉਣਾ ਆ ਗਿਆ। ਉਹਨੂੰ ਇਹ ਵੀ ਪਤਾ ਸੀ ਕਿ ਪਿਸਤੌਲ ਆ ਜਿਹੜਾ ਸਾਡਾ ਪਿਸਟਲ ਆ ਕਿੱਥੇ ਪਿਆ ਹੁੰਦਾ।
ਤੇ ਜਦੋਂ ਉਹਨੇ ਪਿਸਟਲ ਚੱਕਿਆ, ਪਿਸਟਲ ਚੱਕ ਕੇ ਜਾ ਕੇ ਆਪਣੀ ਭੈਣ ਦੇ ਕਮਰੇ ਦੇ ਵਿੱਚ ਗਿਆ। ਭੈਣ ਦੇ ਕਮਰੇ ਦੇ ਵਿੱਚ ਜਾ ਕੇ ਵੂਫਰਾਂ ਦੀ ਆਵਾਜ਼ ਫੁੱਲ ਕਰਕੇ ਫਾਇਰ ਕੱਢਤਾ ਤੇ ਉਹਦੇ ਸਿਰ ਦੇ ਵਿੱਚ ਆਪਣੀ ਭੈਣ ਦੇ ਗੋਲੀ ਮਾਰੀ ਤੇ ਉਹਦੀ ਮੌਕੇ ਤੇ ਉੱਥੇ ਮੌਤ ਹੋ ਗਈ। ਤੇ ਫਿਰ ਉਸ ਤੋਂ ਬਾਅਦ ਆਪਣੀ ਮਾਂ ਦੇ ਕਮਰੇ ਦੇ ਵਿੱਚ ਗਿਆ ਤੇ ਉੱਥੇ ਨਾਨੀ ਨੂੰ ਵੀ ਬੁਲਾ ਲਿਆ। ਕਹਿੰਦਾ, ਨਾਨੀ, ਤੈਨੂੰ ਮਾਂ ਉੱਪਰ ਆਵਾਜ਼ਾਂ ਮਾਰਦੀ ਆ, ਆਹ ਥੋੜ੍ਹਾ ਕੰਮ ਆ। ਉਹਨਾਂ ਦਾ ਜਿਹੜਾ ਉਹ ਮੁੰਡੇ ਦਾ ਪਿਓ ਸੀ, ਉਹ ਬਾਹਰ ਕਿਸੇ ਕੰਮ ਚਲਿਆ ਗਿਆ। ਤੇ ਇੱਕ ਕਮਰੇ ਦੇ ਵਿੱਚ ਬੁਲਾ ਕੇ ਆਪਦੀ ਮਾਂ ਨੂੰ ਤੇ ਆਪਦੀ ਨਾਨੀ ਨੂੰ ਦੋਨਾਂ ਨੂੰ ਗੋਲੀ ਮਾਰ ਕੇ, ਸਿਰ ਦੇ ਵਿੱਚ ਗੋਲੀ ਮਾਰ ਕੇ, ਨੇੜਿਓਂ ਗੋਲੀ ਮਾਰ ਕੇ ਦੋਨਾਂ ਨੂੰ ਉਹਨਾਂ ਨੂੰ ਵੀ ਮਾਰਤਾ। ਤੇ ਕੁਝ ਟਾਈਮ ਬਾਅਦ ਉਹਦਾ ਪਿਓ ਆਇਆ। ਜਦੋਂ ਆਪਣੇ ਪਿਓ ਨੂੰ ਉਹਨੇ ਪਾਣੀ ਦਾ ਗਲਾਸ ਫੜਾਇਆ, ਜਦੋਂ ਪਾਣੀ ਦਾ ਗਲਾਸ ਪੀਣ ਲੱਗਿਆ ਨਾ ਉਹਦਾ ਪਿਓ ਬਾਈ, ਤਾਂ ਉਹਨੇ ਪਿੱਛੇ ਦੀ ਜਾ ਕੇ ਉਹਦੇ ਵੀ ਸਿਰ ਦੇ ਵਿੱਚ ਗੋਲੀ ਮਾਰੀ ਤੇ ਉਹਨੂੰ ਵੀ ਮੌਤ ਦੇ ਘਾਟ ਉਤਾਰਤਾ। ਉਸ ਤੋਂ ਬਾਅਦ ਉਹਨਾਂ ਦੀ ਸਾਰੀਆਂ ਨੂੰ ਮਾਰ ਕੇ ਉਹਨਾਂ ਨੂੰ ਆਪਣੇ ਸੰਦੀਪ ਨੂੰ, ਦੋਸਤ ਨੂੰ ਫੋਨ ਕਰਿਆ ਕਿ ਭਾਈ ਤੂੰ ਆ ਜਾ, ਆਪਾਂ ਹੋਟਲ ਦੇ ਵਿੱਚ ਇੰਜੋਏ ਕਰਦੇ ਹਾਂ। ਤੇ ਹੋਟਲ ਦੇ ਵਿੱਚ ਉਹ ਚਲਿਆ ਗਿਆ। ਹੋਟਲ ਦੇ ਵਿੱਚ ਜਾ ਕੇ ਉਹਨਾਂ ਨੇ ਰੰਗ ਰਲੀਆਂ ਮਨਾਈਆਂ, ਆਪਣੇ ਜਿਸਮ ਦੀ ਭੁੱਖ ਜਿਹੜੀ ਸੀਗੀ ਉਹ ਪੂਰੀ ਕੀਤੀ, ਸਾਰਾ ਕੁਝ ਮਤਲਬ ਕਹਿਣ ਦੇ ਮੁਤਾਬਕ, ਪਲਾਨ ਦੇ ਮੁਤਾਬਕ ਉਹਨੇ ਸੰਦੀਪ ਨੂੰ ਵੀ ਦੱਸਤਾ ਕਿ ਮੈਂ ਸਾਰੇ ਪਰਿਵਾਰ ਨੂੰ ਗੱਡੀ ਚਾੜ੍ਹਤਾ ਤੇ ਹੁਣ ਆਪਾਂ ਖੁੱਲ੍ਹ ਕੇ ਜ਼ਿੰਦਗੀ ਜਿਉਵਾਂਗੇ। ਕਿਉਂਕਿ ਅਭਿਸ਼ੇਕ ਨੇ ਆਪਣੇ ਮਾਂ ਪਿਓ ਨੂੰ ਇਹ ਗੱਲ ਕਹੀ ਸੀ ਕਿ ਮੈਂ ਆਪਣਾ ਜੈਂਡਰ ਚੇਂਜ ਕਰਵਾਉਣਾ ਚਾਹੁੰਦਾ ਤੇ ਸੰਦੀਪ ਨਾਲ ਵਿਆਹ ਕਰਵਾਉਣਾ ਚਾਹੁੰਦਾ। ਤੇ ਇਹੀ ਗੱਲ ਉਹਨੇ ਫੋਨ ਤੇ ਸਾਰਿਆਂ ਨੂੰ ਮਾਰਨ ਤੋਂ ਬਾਅਦ ਸੰਦੀਪ ਨੂੰ ਦੱਸੀ ਕਿ ਹੁਣ ਆਪਾਂ ਵਿਆਹ ਕਰਵਾ ਸਕਦੇ ਹਾਂ, ਮੈਂ ਸਾਰਿਆਂ ਨੂੰ ਮਾਰਤਾ। ਤੇ ਹੋਟਲ ਦੇ ਵਿੱਚ ਦੋਨੇ ਜਾਣੇ ਇਕੱਠੇ ਹੋਏ, ਰੰਗ ਰਲੀਆਂ ਮਨਾਈਆਂ, ਆਪਣੇ ਜਿਸਮ ਦੀ ਭੁੱਖ ਪੂਰੀ ਕਰੀ। ਜਿਸਮ ਦੀ ਭੁੱਖ ਪੂਰੀ ਕਰਨ ਤੋਂ ਬਾਅਦ 2 ਵਜੇ ਥੱਕਿਆ ਹਾਰਿਆ ਘਰੇ ਆਇਆ ਤੇ ਉਸ ਤੋਂ ਬਾਅਦ ਕਹਿੰਦਾ ਮੈਂ ਇਹ ਜਿਹੜਾ ਨਾਟਕ ਸੀ, ਬੂਹਾ ਖੜਕਾਇਆ, ਫੋਨ ਲਾਇਆ ਸਾਰਿਆਂ ਦੇ ਫੋਨ ਤੇ, ਉਸ ਤੋਂ ਬਾਅਦ ਮੈਂ ਇਹ ਜਿਹੜਾ ਛੋਟਾ ਜਿਹਾ ਨਾਟਕ ਰਚਿਆ ਤਾਂ ਕਿ ਮੇਰੇ ਤੇ ਕਿਸੇ ਦਾ ਸ਼ੱਕ ਨਾ ਜਾਵੇ। ਪੁਲਿਸ ਨੇ ਉਹਨੂੰ, ਜਿਹੜੀ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਅੱਜ ਦੀ ਡੇਟ ਦੇ ਵਿੱਚ ਵੀ ਜਿਹੜਾ ਅਭਿਸ਼ੇਕ ਆ, ਉਹਨੂੰ ਕੋਈ ਪਛਤਾਵਾ ਨਹੀਂ ਸੀ। ਪੁਲਿਸ ਦੇ ਸਾਹਮਣੇ ਉਹਨੂੰ ਕੋਈ ਪਛਤਾਵਾ ਨਹੀਂ ਹੋਇਆ ਕਿ ਮੈਂ ਆਪਣੇ ਸਾਰੇ ਪਰਿਵਾਰ ਨੂੰ ਮਾਰਤਾ, ਗੱਡੀ ਚਾੜ੍ਹਤਾ, ਉਹਨੂੰ ਕੋਈ ਪਛਤਾਵਾ ਨਹੀਂ। ਉਹ ਕਹਿੰਦਾ ਮੈਂ ਇਸ ਘੁਟਣ ਮਹਿਸੂਸ ਕਰਦਾ ਸੀ, ਇਸ ਹਾਲਾਤਾਂ ਦੇ ਵਿੱਚ ਮੈਂ ਨਹੀਂ ਰਹਿ ਸਕਦਾ ਸੀ, ਮੈਨੂੰ ਕੋਈ ਪਛਤਾਵਾ ਨਹੀਂ ਕਿ ਮੈਂ ਆਪਣੀ ਮਾਂ ਪਿਓ ਨੂੰ, ਆਪਣੀ ਭੈਣ ਨੂੰ, ਆਪਣੀ ਨਾਨੀ ਨੂੰ ਮਾਰਤਾ, ਮੈਨੂੰ ਕੋਈ ਪਛਤਾਵਾ ਨਹੀਂ। ਮੈਂ ਵਿਆਹ ਕਰਵਾਉਣਾ ਤਾਂ ਸੰਦੀਪ ਨਾਲ ਹੀ ਕਰਵਾਉਣਾ। ਸੰਦੀਪ ਵੀ ਇਸ ਗੱਲ ਤੇ ਰਾਜ਼ੀ ਸੀ, ਉਹ ਵੀ ਅਭਿਸ਼ੇਕ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਪਰ ਬਾਈ ਹੋਇਆ ਕੀ, ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਹਰਿਆਣੇ ਦੇ ਰੋਹਤਕ ਜ਼ਿਲ੍ਹੇ ਦੀ ਇਹ ਗੱਲ ਹੈ। ਅੱਜ ਵੀ ਉਹ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲੀ ਜਾਂਦੀ ਆ, ਤਰੀਕਾਂ ਭੁਗਤੀ ਜਾਂਦਾ, ਜੇਲ੍ਹ ਦੇ ਵਿੱਚ ਬੈਠਾ, ਪਰ ਉਹਦੇ ਚਿਹਰੇ ਤੇ ਕੋਈ ਉਦਾਸੀ, ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਸੋ ਬਾਈ, ਇਹ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ ਕਿ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਨਿਗਾਹ ਮਾਰੀਏ, ਆਪਣੇ ਬੱਚਿਆਂ ਤੇ ਧਿਆਨ ਰੱਖੀਏ, ਕਿਉਂਕਿ ਸਮਾਜ ਬਹੁਤ ਗਲਤ ਪਾਸੇ ਜਾ ਰਿਹਾ, ਬਹੁਤ ਗਲਤ ਪਾਸੇ ਸਮਾਜ, ਕਲਯੁਗ ਜ਼ੋਰਾਂ ਤੇ ਹੈ। ਪਤਾ ਨਹੀਂ ਲੱਗਦਾ, ਅਸੀਂ ਆਪਣੇ ਕੰਮਾਂ ਦੇ ਵਿੱਚ ਬਿਜੀ ਹੁੰਨੇ ਆ, ਬੱਚਿਆਂ ਨੂੰ ਪਾਲਣ ਵਾਸਤੇ ਪੈਸੇ ਦੀ ਲੋੜ ਆ, ਅਸੀਂ ਪੈਸਾ ਕਮਾਉਣ ਦੇ ਵਿੱਚ ਬਿਜੀ ਆ ਤੇ ਸਾਡੇ ਬੱਚੇ ਕਿਹੜੇ ਰਸਤੇ ਤੇ ਤੁਰੇ ਜਾ ਰਹੇ ਨੇ। ਥੋੜ੍ਹਾ ਜਿਹਾ ਬੱਚਿਆਂ ਵੱਲ ਧਿਆਨ ਜ਼ਰੂਰ ਦਿਓ।